ਹਾਂਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਟਾਈ ਦਾ ਸੌਖਾ ਤਰੀਕਾ ਦੱਸਾਂਗੇ ਵੀ ਸੌਖੇ ਤਰੀਕੇ ਨਾਲ ਟਾਈ ਮਿੰਟਾਂ ਸਕਿੰਟਾਂ ਦੇ ਵਿੱਚ ਕਿਵੇਂ ਬੰਨ੍ਹੀ ਜਾਂਦੀ ਹੈ। ਤੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਟਾਈ ਤਾਂ ਸਾਰੇ ਪ੍ਰੋਗਰਾਮਾਂ ਦੇ ਵਿੱਚ ਕੱਪੜਿਆਂ ਦੇ ਨਾਲ ਲੱਗਦੀ ਹੋਈ ਆ। ਤੇ ਆਪਾਂ ਅੱਜ ਤੁਹਾਨੂੰ ਟਾਈ ਬੰਨ੍ਹਣ ਦਾ ਸੌਖਾ ਤਰੀਕਾ ਦੱਸਦੇ ਹਾਂ ਕਿ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਇੱਕ ਟਾਈ ਛੇਤੀ ਤੋਂ ਛੇਤੀ ਬੰਨ੍ਹ ਲਵੋ ਤੇ ਕਿਸੇ ਦੀ ਲੋੜ ਨਾ ਪਵੇ ਤੁਹਾਨੂੰ ਵੀ ਆ ਮੇਰੀ ਟਾਈ ਬੰਨ੍ਹਦੇ ਯਾਰ। ਤੇ ਆਪਾਂ ਤੁਹਾਨੂੰ ਅੱਜ ਸੌਖਾ ਤਰੀਕਾ ਦੱਸਦੇ ਹਾਂ ਟਾਈ ਬੰਨ੍ਹਣ ਦਾ। ਆ ਜਾਓ। ਟਾਈ ਦਾ ਜਿਹੜਾ ਮੋਟਾ ਸਿਰਾ ਹੁੰਦਾ, ਇਹਨੂੰ ਆਪਾਂ ਆਪਣੀ ਬਾਂਹ ਤੇ ਰੱਖ ਲੈਣਾ ਐਵੇਂ, ਤੇ ਜਿਹੜਾ ਦੂਸਰਾ ਬਰੀਕ ਸਿਰਾ ਹੁੰਦਾ ਉਹਨੂੰ ਸਭ ਤੋਂ ਪਹਿਲਾਂ ਇੱਕ ਵਾਰੀ ਇਦਾਂ ਘੁਮਾ ਦੇਣਾ, ਤੇ ਫਿਰ ਦੂਜੀ ਵਾਰੀ, ਤੇ ਫਿਰ ਤੀਜੀ ਵਾਰੀ, ਤੇ ਫਿਰ ਜਿਹੜਾ ਪਹਿਲਾ ਤੇ ਦੂਸਰਾ ਵਾ, ਦੂਸਰੇ ਨੂੰ ਪਹਿਲੇ ਦੇ ਵਿਚਾਲੋਂ ਦੀ ਕੱਢ ਲੈਣਾ ਤੇ ਐਂ ਫੜ ਕੇ ਆਪਾਂ ਟਾਈ ਦਾ ਵੱਡਾ ਸਿਰਾ ਖਿੱਚ ਲੈਣਾ ਵਾ। ਤੇ ਆਹ ਦੇਖੋ ਆਪਣੀ ਗੱਠ ਬੰਨ੍ਹ ਚੁੱਕੀ ਗੀ ਤੇ ਘੱਟੋ ਘੱਟ ਆਪਾਂ ਨੂੰ ਮੈਨੂੰ ਲੱਗਦਾ ਦਸ ਸਕਿੰਟ ਵੀ ਨਹੀਂ ਲੱਗੇ ਤੇ ਟਾਈ ਆਪਣੀ ਬੰਨ੍ਹ ਕੇ ਤਿਆਰ ਆ। ਤੇ ਇਹਨੂੰ ਹੁਣ ਆਪਾਂ ਗਲ 'ਚ ਪਾਵਾਂਗੇ ਤੇ ਮਾੜੀ ਜਿਹੀ ਸੈਟਿੰਗ ਕਰ ਲੈਣੀ ਇਹਨੂੰ ਪਿੱਛੋਂ ਖਿੱਚ ਕੇ ਥੋੜ੍ਹੀ ਜਿਹੀ। ਜਿਹੜਾ ਮੋਟਾ ਸਿਰਾ ਹੁੰਦਾ ਇਹਨੂੰ ਖਿੱਚ ਲੈਣਾ ਫੜ ਕੇ ਆਪਾਂ ਤੇ ਆਪਣੀ ਟਾਈ ਦੀ ਗੱਠ। ਹੁਣ ਤੁਹਾਨੂੰ ਮੈਂ ਬੰਨ੍ਹ ਕੇ ਦਿਖਾਉਣਾ। ਪੱਗ ਬੰਨ੍ਹੀ ਹੋਈ ਹੈ ਵੈਸੇ ਤਾਂ ਮੇਰੇ। ਤੇ ਟਾਈ ਬਿਲਕੁਲ ਪ੍ਰੋਪਰ ਸ਼ੇਪ 'ਚ ਆਈ ਆ ਆਪਣੀ। ਤੇ ਆਪਾਂ ਹੁਣ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈਗੀ ਵੀ ਮੇਰੀ ਟਾਈ ਬੰਨ੍ਹਦੇ ਯਾਰ। ਤੇ ਆਪਣਾ ਇਹ ਤਰੀਕਾ ਵਰਤ ਕੇ ਦੇਖੋ ਸਾਰੇ ਜਣੇ, ਟਾਈ ਬਹੁਤ ਸੌ- ਸੌਖੀ ਤੇ ਛੇਤੀ ਬੰਨ੍ਹੀ ਜਾਊਗੀ। ਧੰਨਵਾਦ ਜੀ, ਤੇ ਵੀਡੀਓ ਵਧੀਆ ਲੱਗੀ ਹੋਈ ਸ਼ੇਅਰ ਕਰ ਦਿਓ ਅੱਗੇ ਯਾਰਾਂ ਦੋਸਤਾਂ ਨੂੰ ਆਪਣੇ, ਜਿਨ੍ਹਾਂ ਨੇ ਵਿਆਹਾਂ ਵਿਊਹਾਂ ਤੇ ਜਾਣਾ ਟਾਈਆਂ ਬੰਨ੍ਹ ਕੇ, ਤੇ ਐਵੇਂ ਟਾਈ ਬੰਨ੍ਹ ਕੇ ਚੱਲ ਜਾਣਾ।